ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਅਸੀਂ ਨਾ ਇੱਥੇ ਧਰਮਸ਼ਾਲਾ ਦੇ ਕੋਲੇ ਆਏ ਸੀ ਮੰਡੀ ਦੇ ਵਿੱਚ। ਇੱਥੇ ਇੱਕ ਆਹ ਮੱਝਾਂ ਵਾਲੇ ਬੈਠੇ ਨੇ ਆਏ ਤੇ ਪਤਾ ਨਹੀਂ ਕਾਹਦੇ ਵਾਲੇ ਨੇ, ਇਹ ਰੇਹੜੀਆਂ ਹੀ ਤੇ ਆਏ ਹੋਏ ਨੇ।
ਮੱਝਾਂ ਵਾਲੇ ਨਹੀਂ ਹੈਗੇ, ਊਂ ਹੀ ਬਣਾ ਲਏ ਮੱਝਾਂ ਵਾਲੇ। ਗੱਡੀਆਂ ਵਾਲੇ ਆ ਲੋਹਾ।
ਇੱਕ ਲਾਹੌਰ ਹੋ ਤੁਸੀਂ? ਲਾਹੌਰ ਲਾਹੌਰ ਨੇ ਜਿਹੜੇ ਗੱਡੀਆਂ ਵਾਲੇ ਕਹਿੰਦੇ ਆ। ਤੇ ਇੱਕ ਇਹਨਾਂ ਨੇ ਤਾਏ ਹੋਰਾਂ ਨੇ ਦੇਖੀ ਸੀ। ਕਿੱਥੇ ਦੇਖੀ ਸੀ ਫੱਟੀ ਜੀ?
ਫੱਟੀ ਤਾਂ ਰੇੜੀ ਦੇ ਮਗਰ ਸੀ ਟੰਗੀ ਹੋਈ।
ਉਹ ਕਿਹੜੀ ਫੱਟੀ ਸੀ, ਕਾਹਦੇ ਵਾਲੀ ਫੱਟੀ ਸੀ?
ਲੱਕੜ ਦੀ ਫੱਟੀ ਸੀ, ਲੱਕੜ ਦੀ ਖਾੜਾ ਜਿਹਦੀ
ਆਡਾਂ 'ਚ ਪਾਉਂਦੇ
ਹਾਂਜੀ ਹਾਂਜੀ ਹਾਂ, ਜਿਹੜੀ ਆਡਾਂ ਦੇ ਵਿੱਚ ਪਾਉਂਦੇ ਆ ਆਪਾਂ ਪਾਣੀ ਰੋਕਣ ਵਾਸਤੇ, ਉਹ
ਆਡਾਂ 'ਚ ਪਾਉਣ ਵਾਲੀ ਆ।
ਆਹ ਦੇ ਗੁਰੂ ਜਿਉਂਦੇ ਰਹੀਓ, ਜਿਉਂਦੇ ਰਹੀ ਕੋਈ ਇਹ ਸਰਪੰਚ ਬਣਾਤਾ ਹੋਵੇ ਪਿੰਡ ਦਾ।
ਫੱਟੀ ਸੀਗੀ। ਤੇ ਇਹਨਾਂ ਨੇ ਉਸ ਰੇਹੜੀ ਦੇ ਵਿੱਚ ਦੇਖੀ ਆ ਭਾਈ, ਕਿਉਂਕਿ ਕਾਰਨ ਪਤਾ ਕੀ ਹੈਗਾ, ਇਹ ਚੀਜ਼ਾਂ ਦਾ ਇਹ ਲੋਕ ਕੱਢ ਲੈਂਦੇ ਨੇ।
ਇਹ ਅੱਗ ਲਾ ਦੇ ਸਾਰਿਆਂ
ਤੁਸੀਂ ਇੱਥੇ ਲੋਕਾਂ ਨਾਲ ਲੜੀ ਜਾਂਦੇ ਰਹਿੰਦੇ ਹੋ, ਕਿਉਂਕਿ ਕਾਰਨ ਕੀ ਆ, ਜਦੋਂ ਇਹ ਗੱਡੀਆਂ ਵਾਲੇ ਕੱਢ ਲੈਂਦੇ ਨੇ, ਇੱਕ ਉਹ ਕਾਰਨ ਹਜੇ ਕਿਸੇ ਗੱਲ ਤੇ ਨਹੀਂ ਆਉਣ ਦਿੰਦੇ, ਹਜੇ ਇਹਨਾਂ ਨਾਲ ਇਹ ਗਲ ਪੈ ਰਹੇ ਨੇ, ਕਿਉਂਕਿ ਇਹ ਲੇਡੀਜ਼ ਆ ਜਿਹੜੀ, ਫਿਰ ਇਹ ਲੇਡੀਜ਼ ਨੂੰ ਅੱਗੇ ਕਰ ਦਿੰਦੇ ਨੇ।
ਇਹ ਸੋਨਾ ਵੀ ਚੱਕਦੇ ਨੇ ਰਸਤਿਆਂ 'ਚ ਭੇਜ ਬੰਦੇ ਨੂੰ ਵੀ ਚੱਕੂ ਮਾਰ ਜਾਂਦੇ ਨੇ। ਦੇਖ ਲੈ ਹੁਣ ਚੱਲ ਦੇਖ ਲੈ
ਕੰਮ ਦੇਖ ਲਓ ਇਹਨਾਂ ਦੇ। ਤੇ ਇਹ ਜੇ ਇਹਨਾਂ ਨੂੰ ਇਹੀ ਗੱਲ ਕਹੀ, ਜੇ ਤੁਸੀਂ ਕੱਢੀ ਆ ਤੁਸੀਂ ਦੇ ਦਿਓ, ਕਿਉਂਕਿ ਕਿਸੇ ਦਾ ਪਾਣੀ ਦਾ ਕੰਮ ਹੈਗਾ, ਮੌਕੇ ਤੇ ਪਾਣੀ ਨਹੀਂ ਪੈਂਦਾ ਹੈਗਾ ਗਾ ਅਗਲੇ ਦੇ, ਕਿਉਂਕਿ ਫਸਲਾਂ ਦਾ ਨੁਕਸਾਨ ਹੁੰਦਾ, ਤੁਹਾਨੂੰ ਪਤਾ ਹੀ ਆ, ਮੌਕੇ ਤੇ ਕਿੱਥੋਂ ਲਿਆ ਕੇ ਛੱਡ ਲੂ।
ਇਹ ਮਲਿਕਣ ਗਿਓ, ਖੇਤ ਮਲਿਕਣ ਗਿਓ।
ਅਗਲੇ ਦੇ ਪਈ ਜੋ ਫੱਟੀ ਅਗਲਾ ਕਿੱਥੇ।
ਇੱਕ ਉਧਰੋਂ ਠੰਡ ਦਾ ਕੰਮ ਹੈਗਾ, ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਚੱਕੀ ਆ ਮੰਨ ਜੋ ਤੁਸੀਂ ਦੇ ਦਿਓ।
ਮੰਨੀਏ ਤੈਨੂੰ ਹੈ ਹੀ ਨਹੀਂ ਸਾਡੇ ਲਵੇ ਅਸੀਂ ਤਾਂ ਦੇਖੀ ਕੰਮ ਦੀ ਕੋਈ ਮੇਲ ਹੈਗਾ ਲਾਣੇਦਾਰ ਬਾਬਾ ਜੀ, ਕੋਈ ਮੇਲ ਤਾਂ ਨਹੀਂ ਹੈਗੀ ਸਾਡੇ ਲਵੇ,
ਇਹਨਾਂ ਨੇ
ਕੱਢ ਲਿਆ ਫਿਰ।
ਹੈ ਹੀ ਨਹੀਂ ਸਾਡੇ ਲਵੇ ਫੱਟੀ, ਕਿੱਥੇ ਹੈਗੀ?
ਕਿਹੜੀ ਸੋਟੀ ਕੱਢੀ ਆ ਬਾਈ?
ਫੱਟੀ ਮੈਂ ਹੁਣ ਦੇਖ ਕੇ ਗਿਆ ਯਾਰ, ਹੁਣ ਦੇਖ
ਤੇ ਇਧਰਲੇ ਰਾਹ ਦੇ ਵਿੱਚੋਂ ਆਏ ਨੇ, ਸੌ ਪਰਸੈਂਟ ਚਾਂਸ ਆ ਵੀ ਇਹਨਾਂ ਦੀ ਕੱਢ ਕੇ ਲੈ ਕੇ ਆਏ ਆ ਫੱਟੀ।
ਬਣਾ ਦੇਖ ਲੈ, ਸੰਭਾਲ ਲੈ।
ਦੇਖੋ ਬਾਈ, ਉੱਥੋਂ ਹੀ ਆਇਆ।
ਤਿੰਨ ਚਾਰ ਰੇੜੀਆਂ ਗਈਆਂ ਨੇ ਸਾਡੇ ਨਾਲ ਦੀਆਂ, ਅੱਡਾ ਟੰਨੇ ਅਸੀਂ ਉਹ ਲਾਣੇਦਾਰ
ਤੇ ਆਜੋ ਆਪਾਂ ਤੁਹਾਨੂੰ ਫਿਰ ਬਣਾਉਣੇ ਆ ਵੀਡੀਓ ਸਾਰੀ।
ਹੁਣ ਤਾਂ ਦੇ ਦੇਣਗੇ ਚੱਲ ਇਹ।
ਇਹਨਾਂ ਨੇ ਇਸੇ ਰੇਹੜੀ ਦੇ ਵਿੱਚ, ਆਹ ਰੇਹੜੀ ਖੜੀ ਆ, ਤੁਹਾਨੂੰ ਦਿਖਾਉਣੇ ਆ।
ਇਹ ਜੀ ਇਹਨੇ ਗੱਲ ਬਣਾ ਲਈ।
ਇਸ ਰੇਹੜੀ ਦੇ ਵਿੱਚ ਮਗਰਲੀ ਸਾਈਡ ਉਹ ਫੱਟੀ ਪਈ ਸੀਗੀ, ਇਹਨਾਂ ਨੇ ਕੱਢ ਲਈ। ਤੇ ਪੰਜਾਬੀਆਂ ਨੂੰ ਇਹ ਝੂਠੇ ਪਾ ਦਿੰਦੇ ਆ, ਕਿਉਂਕਿ ਕਾਰਨ ਜਿਹੜੀ ਇਹ ਰੇਹੜੀ ਆ, ਇਹ ਰੇਹੜੀ ਦੇ ਇੱਥੇ ਪੰਡ ਦੇ ਉੱਪਰ ਪਈ ਸੀਗੀ, ਇਹਨਾਂ ਨੇ ਪਤਾ ਨਹੀਂ ਕਿੱਧਰ ਕਰਤੀ ਆ, ਜਾਂ ਲੁਕੋਤੀ ਆ, ਜਾਂ ਕਿਸੇ ਪਾਸੇ ਸਿੱਟਤੀ ਆ, ਜਾਂ ਦੂਸਰਿਆਂ ਨੂੰ ਫੜਾਤੀ। ਤੇ ਇਦਾਂ ਦੇ ਇਹ ਸਿਸਟਮ ਕੀ ਆ, ਮੁੜ ਕੇ ਜੇ ਉਹਨਾਂ ਨੇ ਕਿਹਾ ਤਾਂ ਉਹਨਾਂ ਦੇ ਗਲ ਪੈਂਦੇ ਆ ਉਲਟ। ਇਹ ਚੀਜ਼ਾਂ ਤੁਸੀਂ ਇਹਨਾਂ ਦੇ ਵਿੱਚ ਵੀ ਗੌਰ ਰੱਖਿਆ ਕਰੋ, ਜਦੋਂ ਇਹ ਲੰਘਦੇ ਆ ਇਹਨਾਂ ਦਾ ਪਤਾ ਨਹੀਂ ਤੁਰੇ ਜਾਂਦੇ ਕਿੱਥੋਂ ਕੀ ਕੱਢ ਲੈਣਾ। ਤੇ ਇਸ ਵੀਡੀਓ ਬਾਰੇ, ਇਹਨਾਂ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਆਹ ਦੇਖੋ ਜਰਾਹੀ ਕਰ ਰਹੇ ਨੇ। ਹੁਣ ਜਿਹੜੀ ਫਸਲ ਆ, ਫਸਲ ਹੋ ਰਹੀ ਆ, ਹੁਣ ਪਾਣੀ ਲਾ ਨਹੀਂ ਸਕਦੇ, ਇਹ ਨਹੀਂ ਪਤਾ ਅਗਲਾ ਪਿੱਛੋਂ ਪਾਣੀ ਛੱਡ ਦੇਣਾ, ਫੱਟੀ ਚੱਕੀ ਵੀ ਅਗਲੇ ਕਿਸੇ ਦਾ ਨੁਕਸਾਨ ਹੋ ਜੇ। ਫਿਰ ਇੱਥੇ ਭਾਈਚਾਰਾ ਜ- ਜਿਹੜੇ ਜ਼ਿਮੀਂਦਾਰ ਨੇ ਉਹ ਇੱਕ ਦੂਜੇ ਨਾਲ ਲੜੀ ਜਾਂਦੇ ਨੇ। ਤੇ ਇਹ ਚੀਜ਼ਾਂ ਦੇ ਵਿੱਚ ਵੀ ਬਹੁਤ ਵੱਡੀਆਂ ਜਿਹੜੀਆਂ ਗੱਲਾਂ ਦੇ ਵਿੱਚ ਰਾਜ ਆ। ਉਹ ਗਏ ਨੇ ਮੁੰਡੇ ਦੇਖਣ, ਫੱਟੀ ਵੀ ਇਹਨਾਂ ਦੀ ਕੱਢੀ ਆ। ਹਾਂਜੀ, ਉਹ ਕਹਿੰਦੇ ਹੁੰਦੇ ਨਾ ਚੋਰਾਂ ਦੇ ਕਹਿੰਦੇ ਪੈਰ ਨਹੀਂ ਹੁੰਦੇ, ਤੇ ਇਹ ਹੁਣ ਇੱਥੋਂ ਭੱਜਣ ਦੀ ਕੋਸ਼ਿਸ਼ ਦੇ ਵਿੱਚ ਨੇ ਵੀ ਅਸੀਂ ਜਲਦੀ ਤੋਂ ਜਲਦੀ ਜਾਈਏ, ਕਹਿੰਦੇ ਅਸੀਂ ਹੋਰ ਪਿੰਡ ਦੇ ਵਿੱਚ ਜਾਂਦੇ ਹਾਂ। ਜੇ ਕਿਤੇ ਵੀ ਜਾਂਦੇ ਨੇ ਤੁਸੀਂ ਇਹ ਗੌਰ ਰੱਖਿਆ ਕਰੋ, ਕਿਉਂਕਿ ਕਾਰਨ ਇਹਦੇ ਇਹਦੇ ਵਿੱਚ ਸਿਸਟਮ ਆ।
ਤੇ ਆਹ ਬਾਈ ਕਹਿ ਰਿਹਾ, ਕਹਿੰਦਾ ਸਾਡੇ ਨਾਲ ਦੇ ਹੋਰ ਵੀ ਲੰਘੇ ਨੇ ਤੇ ਕਹਿੰਦਾ ਵੀ ਹੋ ਸਕਦਾ ਵੀ ਉਹ ਲੈ ਗਏ ਹੁਣ। ਉਹ ਪਈ ਆ ਫੱਟੀ ਡੇਗੀ, ਆਜੋ ਤੁਹਾਨੂੰ ਦਿਖਾ ਦਿੰਨੇ ਆ। ਇਹਨਾਂ ਨੇ ਫੱਟੀ ਡੇਗੀ ਆ, ਸਬੂਤ ਵੀ ਦਿਖਾਉਣੇ ਆ। ਉਹ ਬਾਈ ਨੂੰ ਪਤਾ ਲੱਗ ਗਿਆ, ਉਹ ਕੱਢ ਲਈ। ਉਹ ਦੇਖ ਲਓ ਬਾਈ, ਇੱਧਰ ਝਾਕ ਆਂਟੀ, ਹੈਲੋ, ਇੱਧਰ ਝਾਕ। ਹੋ ਉੱਥੇ ਫੱਟੀ ਕਿਵੇਂ ਬਾਗੀ?
ਆ ਗਈ ਹੋਣੀ ਫਿਰ, ਹੋ ਜਾਂਦੀਆਂ ਰੇੜੀਆਂ।
ਰੇੜੀਆਂ ਕੋ ਤੁਸੀਂ ਡੇਗੀ ਆ, ਉਹ ਹਜੇ ਮੰਨ ਨਹੀਂ ਰਹੇ। ਉਹ ਪਈ ਆ ਫੱਟੀ, ਸਬੂਤ ਪ੍ਰੂਫ। ਕਿਉਂਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਬੈਠਣਾ ਥੋੜਾ ਜਿਹਾ ਬੰਦ ਕਰ ਦਿਓ, ਆਪਦਾ ਗੌਰ ਰੱਖਿਆ ਕਰੋ ਇਹ, ਕਿਉਂਕਿ ਪਿੰਡਾਂ ਦੇ ਵਿੱਚੋਂ ਵੀ ਘਰਾਂ 'ਚ ਚੋਰੀਆਂ ਵੀ ਇਹੀ ਕਰਦੇ ਆ। ਤੇ ਉਹ ਤਾਏ ਨੇ ਦੇਖਿਆ ਸੀ ਸਬੂਤ, ਉਹਦੇ ਗਲ ਪੈ ਗਈ ਸਮਾਂ। ਤੇ ਆਹ ਪਈ ਆ ਪ੍ਰੂਫ, ਫੱਟੀ ਇਹਨਾਂ ਨੇ ਅੱਕਾਂ ਦੇ ਵਿੱਚ ਸਿੱਟਤੀ। ਆਹ ਦੇਖੋ।
ਮੈਂ ਜਾਂਦੀ ਮੈਨੂੰ ਤਾਂ ਪਤਾ ਲੱਗ ਗਿਆ ਮੈਂ ਇੱਥੇ ਸੁੱਟ ਕੇ ਗਈ।
ਅੱਛਾ, ਉਹੀ ਸਿੱਟ ਕੇ ਗਈ ਸੀ? ਦੇਖੀ ਸੀ ਤੁਸੀਂ ਇੱਧਰ ਆਉਂਦੀ?
ਹੁਣ ਸਰ ਮੈਂ ਦੇਖੀ ਜੀ ਮੈਂ।
ਹਾਂ ਜੀ, ਉਹ ਕਹਿੰਦੇ ਵੀ ਇਹ ਫੱਟੀ ਜਿਹੜੀ ਡੇਕ ਕੇ ਗਈ ਹੈ ਨਾ, ਉਹ ਬੁੜੀ ਜਿਹੜੀ ਬੋਲ ਰਹੀ ਸੀ, ਉਹੀ ਇੱਧਰੋਂ ਜਾਂਦੀ ਦੇਖੀ ਸੀਗੀ। ਆਹ ਅੱਕ ਨੇ ਜਿਹੜੇ ਅੱਕਾਂ ਦੇ ਨਾਲ ਸਿੱਟ ਗਈ ਸੀ। ਤੇ ਆਹ ਦੇਖੋ, ਆਹ ਪਈ ਆ ਫੱਟੀ, ਆਹ ਪ੍ਰੂਫ ਪਿਆ ਗਾ। ਤੇ ਹਜੇ ਉਹ ਮੰਨ ਨਹੀਂ ਰਹੇ ਇਸ ਗੱਲਾਂ ਨੂੰ, ਹਜੇ ਯਕੀਨ ਨਹੀਂ ਆਉਂਦਾ। ਉਹ ਦੇਖੋ ਭੱਜ ਲਏ, ਰੇੜੀਆਂ ਲੈ ਕੇ ਵਗ ਗਏ ਇੱਥੋਂ, ਕਿਉਂਕਿ ਅਸੀਂ ਪ੍ਰੂਫ ਦੇਖ ਲਿਆ ਸੀਗਾ। ਆਹ ਫੱਟੀ ਜਿਹਦੀ ਹੈਗੀ ਆ ਬਈ, ਚੱਕ ਨੂੰ ਫੜਾ ਦਿਓ। ਆ ਕਾਲੇ ਚੱਕ ਫੱਟੀ। ਤੇ ਇਹ ਮੈਨੂੰ ਫੋਨ ਕੀਤਾ ਸੀ ਬਾਈ ਹੋਰਾਂ ਨੇ ਤੇ ਮੈਂ ਪ੍ਰੂਫ ਆਪਾਂ ਸਬੂਤ ਦੇਖਦੇ ਆ। ਤੇ ਹੁਣ ਆਹ ਦੇਖ ਲਓ, ਆਪੋ ਆਪਣੇ ਮੋ- ਅ, ਲੈ ਕੇ ਰੇੜੀਆਂ ਇਹ ਲੈ ਗਏ। ਤੇ ਜੇ ਕਿਸੇ ਦੀ ਬਾਈ ਇਹ ਫੱਟੀ ਹੈਗੀ ਆ, ਪਿੰਡ Akkanwali ਦੇ ਵਿੱਚ ਖੜੇ ਆਪਾਂ, ਤਾਂ ਤੁਸੀਂ ਇਹ ਫੱਟੀ ਬਲਵੰਤ ਸਿੰਘ ਅ, ਇਹਨਾਂ ਦੇ ਘਰੋਂ ਲੈ ਜਾਓ। ਆਹ ਤਸਵੀਰ ਤੁਹਾਨੂੰ ਦਿਖਾਣੇ, ਆਪਣੇ ਪਿੰਡ ਦੇ ਸਾਰੇ ਜਾਣਦੇ ਆ।
ਫੋਟੋ ਹੱਥ ਫੜ ਜਾਓ।
ਜੇ ਕਿਸੇ ਦੀ ਹੈਗੀ ਆ ਫੱਟੀ, ਤੁਸੀਂ ਇਹਨਾਂ ਦੇ ਘਰੋਂ ਆ ਕੇ ਲੈ ਜਾਓ।
ਹੈਗੀ ਤਾਂ ਇੱਧਰ ਹੀ ਲਿਆਏ ਹਿਸਾਬ ਨਾਲ ਜਿਹਨੂੰ ਆਏ ਨਹੀਂ
ਇਹ ਪਤਾ ਨਹੀਂ ਸਹਾਰਨਾ ਕਿੰਨਿਓ ਆਏ ਨੇ, ਪਤਾ ਨਹੀਂ ਮੰਢਾਲੀ ਕਿੰਨਿਓ ਆਏ ਆ। ਇਧਰੋਂ ਕਿਸੇ ਦੀ ਫੱਟੀ ਕੱਢੀ ਗਈ ਸੀ ਇਹ, ਕਿਉਂਕਿ ਕਿਸੇ ਦੀ ਫਸਲ ਦਾ ਨੁਕਸਾਨ ਨਾ ਹੋਵੇ।
ਮੌਕੇ ਤੇ ਫੜ
ਤੇ ਆਹ ਦੇਖੋ ਤੁਹਾਡੇ ਸਾਹਮਣੇ ਆ, ਹੁਣ ਮੌਕੇ ਤੇ ਇਹ ਫੜੇ ਗਏ, ਇਹ ਭੱਜ ਗਏ। ਜਮਾ ਤਾਜੀ ਕੱਢੀ ਹੋਈ ਫੱਟੀ ਆ।
ਯਾ ਗਿੱਲੀ ਪਈ ਆ ਮਿੱਟੀ ਹੋਣੀ ਆ ਆ ਗਿੱਲੀ ਖਿੱਚ ਕੇ ਲਿਆਏ ਨੇ ਹੁਣੀ।
ਆਹ ਦੇਖੋ,
ਹਾਂ।
ਇਹ ਸਿਸਟਮ ਆ ਜਿਹੜਾ ਫੱਟੀਆਂ ਫੁੱਟੀਆਂ ਇਹ ਕੱਢ ਲੈਂਦੇ ਨੇ, ਕੁਛ ਨਹੀਂ ਛੱਡਦੇ। ਤਾਂ ਲੱਕੜ ਦੀ ਸੀ ਨਾ ਇਹ ਲੋਹੇ ਦੀਆਂ ਛੱਡਣ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਨੂੰ ਬੈਠਣ ਦਾ ਸਿਸਟਮ ਹੀ ਖਤਮ ਕਰਨ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਸਾਡੀ ਪੰਚਾਇਤ ਅਸੀਂ ਰਲ ਕੇ ਅ, ਵੀ ਇਸ ਦਾ ਮਤਾ ਪਾਵਾਂਗੇ ਵੀ ਇੱਥੇ ਸਾਡੇ ਵਿਹੜੇ ਪਿੰਡ ਦੇ ਵਿੱਚ ਜੇ ਕੋਈ ਬਹਿੰਦਾ ਗਾ, ਉਹਨੂੰ ਆਪਾਂ ਬੈਠਣਾ ਬੰਦ ਕਰਾਂਗੇ, ਕਿਉਂਕਿ ਚੋਰੀਆਂ ਜਿਹੜੀਆਂ ਹੋ ਰਹੀਆਂ ਜਾਂ ਪਸ਼ੂ ਖੁੱਲ੍ਹਦੇ ਆ, ਇਹੀ ਇਹਨਾਂ ਦਾ ਕਾਰਨ ਹੀ ਹੁੰਦਾ, ਇਹੀ ਕਰਦੇ ਨੇ ਸਾਰਾ ਕੁਝ। ਤੇ ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you.